ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਚੈਨਲ ਪੰਜਾਬੀ ਰਿਸ਼ਤੇ ਦੇ ਵਿੱਚ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਤਿੰਨ ਨਵੇਂ ਰਿਸ਼ਤੇ ਤੁਹਾਡੇ ਲਈ ਅਸੀਂ ਲੈ ਕੇ ਆਏ ਹਾਂ ਜੀ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਆਉਣੇ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਪ੍ਰੈਸ ਕਰੋ, ਤਾਂ ਜੋ ਕਿ ਸਾਡੀ ਆਉਣ ਵਾਲੀ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਜਲਦ ਤੋਂ ਜਲਦ ਮਿਲਦਾ ਰਹੇ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਤੁਸੀਂ ਐਡ ਲਗਵਾ ਸਕਦੇ ਹੋ ਜੀ। ਹਾਂਜੀ, ਅੱਜ ਦਾ ਪਹਿਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ, ਉਮਰ ਚੁਤਾਲੀ ਸਾਲ, ਕਾਸਟ ਜੱਟ ਸਿੱਖ ਹੈ ਜੀ ਇਹਨਾਂ ਦਾ, ਗੋਤ ਜੋਹਲ ਏ, ਭਰਾ ਇੱਕ ਏ ਜੀ, ਇੰਗਲੈਂਡ ਪੀਆਰ ਏ, ਭੈਣਾਂ ਦੋ ਨੇ, ਮੈਰਿਡ ਨੇ। ਕੰਮ ਇਹਨਾਂ ਦਾ ਤੇਈ ਕਿੱਲੇ ਜ਼ਮੀਨ ਏ ਜੀ ਤੇ ਮੁੰਡਾ ਇੰਗਲੈਂਡ ਪੀਆਰ ਏ। ਨੋਟ ਕਰੋ ਜੀ, ਮੁੰਡਾ ਡਿਵੋਰਸਡ ਏ ਤੇ ਇਹਨਾਂ ਦੀ ਮੰਗ ਏ ਜੀ ਕੁੜੀ ਭਾਵੇਂ ਪਲੱਸ ਟੂ ਕੀਤੀ ਹੋਵੇ, ਜੱਟ ਸਿੱਖ ਪਰਿਵਾਰ ਦੇ ਵਿੱਚੋਂ ਹੋਵੇ ਤੇ ਭਾਵੇਂ ਡਿਵੋਰਸਡ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ ਜੀ ਕੁੜੀ। ਤੇ ਪਰਿਵਾਰ ਦਾ ਨੰਬਰ ਵੀ ਦਿੱਤਾ ਗਿਆ ਹੈ ਜੀ ਅਠਾਨਵੇਂ ਇੱਕ ਸੌ ਬਿਆਲੀ ਸਤਾਈ ਤਿੰਨ ਸੌ ਬਿਆਲੀ, ਅਠਾਨਵੇਂ ਇੱਕ ਸੌ ਬਿਆਲੀ ਸਤਾਈ ਤਿੰਨ ਸੌ ਬਿਆਲੀ। ਇਸ ਨੰਬਰ ਤੇ ਕਾਲ ਕਰਕੇ ਜੇ ਤੁਹਾਨੂੰ ਰਿਸ਼ਤਾ ਸੈੱਟ ਆਉਂਦਾ ਤੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਹਾਂਜੀ, ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਏ, ਕਾਸਟ ਜੱਟ ਸਿੱਖ ਏ, ਗੋਤ ਇਹਨਾਂ ਦਾ ਢਿੱਲੋਂ ਏ ਜੀ। ਉਮਰ ਡੇਟ ਆਫ ਬਰਥ ਛੇ ਜੂਨ ਉੱਨੀ ਸੌ ਤਰਾਨਵੇਂ ਆ ਜੀ। ਕੱਦ ਇਹਨਾਂ ਦਾ ਛੇ ਫੁੱਟ ਆ ਜੀ। ਪੜ੍ਹਾਈ ਇਹਨਾਂ ਨੇ ਕੀਤੀ ਹੋਈ ਏ, educational qualification M S from Canada University, schooling from Y P S Patiala, BTech civil engineering Thapar University ਤੋਂ, ਕੈਨੇਡਾ ਪੀਆਰ ਨੇ ਜੀ। ਫਾਦਰ ਰਿਟਾਇਰ ਨੇ ਜੀ ਚੀਫ ਇੰਜੀਨੀਅਰ ਤੋਂ ਤੇ ਮਦਰ ਨੇ ਜੋ ਐਮਐਸਸੀ ਚੀਫ ਨੇ ਜੀ। ਤੇ ਇਹਨਾਂ ਦਾ ਕੰਮ ਏ ਜੀ ਬੱਤੀ ਕਿੱਲੇ ਜ਼ਮੀਨ ਏ ਤੇ ਮੁੰਡਾ ਡਿਵੋਰਸਡ ਏ, ਵਿਆਹ ਤੋਂ ਪੰਦਰਾਂ ਦਿਨ ਬਾਅਦ ਦੇ ਵਿੱਚ ਹੀ ਡਿਵੋਰਸ ਹੋ ਗਿਆ ਸੀ ਜੀ। ਤੇ ਨਾਲ ਹੀ ਪਰਿਵਾਰ ਦਾ ਨੰਬਰ ਦਿੱਤਾ ਗਿਆ ਹੈ ਜੀ ਅਠਾਨਵੇਂ ਇੱਕ ਬਿਆਲੀ ਸਤਾਈ ਤਿੰਨ ਸੌ ਬਿਆਲੀ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਪਰਿਵਾਰ ਤੋਂ ਤੁਸੀਂ ਲੈ ਸਕਦੇ ਹੋ ਜੀ। ਹਾਂਜੀ, ਇਸ ਤੋਂ ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਵਿਸ਼ਾਲਪ੍ਰੀਤ ਸਿੰਘ, ਡੇਟ ਆਫ ਬਰਥ ਤਿੰਨ ਅੱਠ ਉੱਨੀ ਸੌ ਚੁਰਾਨਵੇਂ, ਕਾਸਟ ਜੱਟ ਸਿੱਖ, ਹਾਈਟ ਇਹਨਾਂ ਦੀ ਹੈਗੀ ਹੈ ਜੀ ਛੇ ਫੁੱਟ ਦੋ ਇੰਚ, ਮੈਡੀਕਲ ਪਲੱਸ ਟੂ ਇਹਨਾਂ ਨੇ ਕੀਤੀ ਹੋਈ ਹੈ ਜੀ in India, computer science in Canada. Work ਇਹਨਾਂ ਦਾ ਜੀ ਟਰੱਕਿੰਗ ਦਾ, ਪੀਆਰ ਨੇ ਇਨ ਕੈਨੇਡਾ ਦੇ ਵਿੱਚ। ਇੱਕ ਸਿਸਟਰ ਹੈ ਜੀ, ਉਹ ਵੀ ਪੀਆਰ ਨੇ ਕੈਨੇਡਾ, ਅਨਮੈਰਿਡ ਨੇ। ਫਾਦਰ ਰਿਟਾਇਰ ਨੇ ਜੀ ਗੌਰਮੈਂਟ ਜੌਬ ਤੋਂ ਤੇ mother job in health department, city Batala, district Gurdaspur. ਆਪਣਾ ਇਹਨਾਂ ਦਾ ਬਿਜ਼ਨਸ ਹੈ ਜੀ ਇਨ ਬਟਾਲਾ ਦੇ ਵਿੱਚ ਇਲੈਕਟ੍ਰੋਨਿਕ ਦਾ ਤੇ ਰੈਡੀਮੇਡ ਗਾਰਮੈਂਟਸ ਦਾ। ਇਹਨਾਂ ਦਾ ਵੀ ਹੇਠਾਂ ਨੰਬਰ ਦਿੱਤਾ ਗਿਆ ਹੈ ਜੀ, ਤੁਸੀਂ ਨੋਟ ਕਰ ਸਕਦੇ ਹੋ, ਅਠਾਨਵੇਂ ਇੱਕ ਬਿਆਲੀ ਸਤਾਈ ਤਿੰਨ ਸੌ ਬਿਆਲੀ, ਅਠਾਨਵੇਂ ਇੱਕ ਬਿਆਲੀ ਸਤਾਈ ਤਿੰਨ ਸੌ ਬਿਆਲੀ। ਇਸ ਨੰਬਰ ਤੇ ਤੁਸੀਂ ਕਾਲ ਕਰਕੇ ਹੋਰ ਵਧੇਰੇ ਜਾਣਕਾਰੀ ਵੀ ਲੈ ਸਕਦੇ ਹੋ ਜੀ। ਇਹ ਸੀ ਜੀ ਆਪਣੇ ਅੱਜ ਦੇ ਨਵੇਂ ਤਿੰਨ ਰਿਸ਼ਤੇ। ਇਹਨਾਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਸੈੱਟ ਆਉਂਦਾ ਤੇ ਪਰਿਵਾਰ ਦੇ ਦਿੱਤੇ ਗਏ ਨੰਬਰਾਂ ਤੇ ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ ਜੀ। ਜੇਕਰ ਤੁਸੀਂ ਵੀ ਆਪਣੇ ਲੜਕੇ ਜਾਂ ਲੜਕੀ ਦੇ ਰਿਸ਼ਤੇ ਦੀ ਐਡ ਲਗਵਾਉਣਾ ਚਾਹੁੰਦੇ ਹੋ ਤਾਂ ਸਾਡੇ ਦਿੱਤੇ ਗਏ WhatsApp number ਤੇ ਮੈਸੇਜ ਕਰਕੇ ਡਾਟਾ ਭੇਜ ਕੇ ਐਡ ਲਗਵਾ ਸਕਦੇ ਹੋ ਜੀ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।